ਸੈਂਟਰਲਾਈਜ਼ਡ ਜਿਹੜੀ ਹੈ ਸਰਚ ਆਪਰੇਸ਼ਨਸ ਕਈ ਵਾਰੀ ਆਰਡਰ ਹੁੰਦੇ ਆ ਔਰ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜਾ ਇਹ ਆਪਰੇਸ਼ਨ ਈਗਲ ਪੰਜ ਚੱਲ ਰਿਹਾ। ਇਹਦੇ 'ਚ ਦੋ ਤੋਂ ਢਾਈ ਸੌ ਦੇ ਕਰੀਬ ਜਿਹੜਾ ਆਫਸਰਸ ਤੇ ਮੁਲਾਜ਼ਮ ਜਿਹੜੇ ਹੈ, ਉਹ ਸੋਲਾਂ ਜਿਹੜੇ ਅਸੀਂ ਹੌਟ ਸਪੌਟ ਫਰੀਦਕੋਟ ਦੇ ਚੁਣੇ ਔਰ ਅ, ਤਿੰਨੋਂ ਜ਼ਿਲ੍ਹਿਆਂ 'ਚ ਚੱਲ ਰਿਹਾ, ਪਰ ਮੈਂ ਕਿਉਂਕਿ ਫਰੀਦਕੋਟ ਹੋਣ ਕਰਕੇ ਐਸਐਸਪੀ ਸਾਹਿਬ ਨਾਲ ਹੈ ਤੇ ਫਰੀਦਕੋਟ 'ਚ ਸੋਲਾਂ ਜਗ੍ਹਾ ਜਿਹੜੇ ਹੌਟ ਸਪੌਟ ਹੈ, ਉੱਥੇ ਸਰਚ ਕੀਤੀ ਜਾ ਰਹੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਦੋ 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 ਡੀਐਸਪੀਜ਼ ਸਾਹਿਬਾਨ ਇੱਥੇ ਸਰਚ ਤੇ ਹੈ ਔਰ ਇਹਨਾਂ ਨੇ ਸਰਚ ਜਿਹੜੀ ਕੀਤੀ ਹੈ, ਸਰਚ ਦੇ ਵਿੱਚ ਇੱਕ ਜਿਹੜਾ ਐਨਡੀ ਦਾ ਪੁਰਾਣੇ ਮੁਕੱਦਮੇ ਦਰਜ ਹੈ, ਉਹਦਾ ਮੋਟਰਸਾਈਕਲ ਹੋਇਆ, ਉਹ ਆਪ ਤਾਂ ਮਿਲਿਆ ਨਹੀਂ, ਉਹ ਕੁਝ ਹੋਰ ਵੀ ਰਿਕਵਰੀਜ਼ ਇਹਨਾਂ ਨੇ ਕੀਤੀਆਂ।
ਤੁਹਾਨੂੰ ਕੁਝ ਸ਼ੱਕੀ ਮਿਲ ਸਕਦਾ ਹੈ, ਜਿਹੜੀ ਚੀਜ਼ ਉੱਥੇ ਨਹੀਂ ਹੋਣੀ ਚਾਹੀਦੀ, ਜਿਹੜੀ ਤੁਹਾਡਾ ਧਿਆਨ ਅਟਰੈਕਟ ਕਰਦੀ ਹੈ, ਉਹ ਤੇ ਜ਼ਰੂਰ ਸਰਚ ਕਰੋ।
ਇਸ ਤੋਂ ਇਲਾਵਾ ਜਿਹੜੀ ਵੈਸੇ ਵੀ ਚੈਕਿੰਗ ਨਾਕੇ ਲਾਏ ਹੋਏ ਸੀਗੇ ਆਊਟਰ ਪੈਰੀਫੇਰੀ ਤੇ, ਉਹਦੇ ਵਿੱਚ ਇੱਕ ਜਿਹੜਾ ਵਹੀਕਲ ਹੈ ਉਹਨੂੰ ਕੀਤਾ ਔਰ ਉਹਦੇ ਚੋਂ ਦਾਤਰ ਵਗੈਰਾ ਮਿਲੇ, ਉਹ ਸਾਰਾ ਵੈਰੀਫਾਈ ਕਰ ਰਹੇ।
ਤਾਂ ਬਹੁਤ ਵਧੀਆ ਇਸ ਸ਼ਾਮ ਤੱਕ ਵਧੀਆ ਕੁਝ ਕੱਢ ਕੇ ਦਿਓ।
ਜਿਹੜੇ ਬੰਦੇ ਜਿਵੇਂ ਕੋਈ ਇਹਨਾਂ ਨੂੰ ਸਮਾਨ ਮਿਲਿਆ ਜੀ, ਜਿਨ੍ਹਾਂ ਦਾ ਹੈ ਉਹਨਾਂ ਤੇ ਪਰਚੇ ਦਿਆਂਗੇ ਔਰ ਕਈ ਜਿਵੇਂ ਕੋਈ ਛੱਡ ਕੇ ਭੱਜ ਜਾਂਦੇ ਆ ਜਾਂ ਇਤਲਾਹ ਮਿਲ ਜਾਂਦੀ ਹੈ ਵੀ ਪੁਲਿਸ ਆ ਗਈ, ਤਾਂ ਉਹ ਜਿਹੜੀ ਵੀ ਰਿਕਵਰੀਜ਼ ਹੋਈ ਹੈ ਪਰਚੇ ਦਿਆਂਗੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਜਿਨ੍ਹਾਂ ਦੇ ਵੱਲੋਂ ਰਿਕਵਰੀ ਹੋ ਗਈ, ਉਹਨਾਂ ਨੂੰ ਮੈਂ ਇਮੀਡੀਏਟ ਰਿਵਾਰਡ
ਪਿਛਲੇ ਤਿੰਨ ਚਾਰ ਦਿਨਾਂ 'ਚ ਅ, ਫਰੀਦਕੋਟ ਪੁਲਿਸ ਨੇ ਪੰਜ ਐਨਡੀ ਦੇ ਪਰਚੇ ਦਿੱਤੇ ਹੈ ਔਰ ਦੋ ਵੈਪਨਸ ਵੀ ਰਿਕਵਰ ਹੋਏ ਹੈ। So we are working on it ਤੇ ਸਾਡੀ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਜਿਹਦੇ 'ਚ ਅਸੀਂ ਪੁਆਇੰਟ ਆਫ ਸੇਲ ਤੇ ਵੀ ਫੋਕਸ ਕਰ ਰਹੇ ਨੇ ਤੇ ਜਿਹੜੇ ਬਿਗ ਸਮਗਲਰਸ ਨੇ, ਜਿਹਨੂੰ ਬਿਗ ਫਿਸ਼ ਕਹਿੰਦੇ, ਉਹ ਤੇ ਵੀ ਅਸੀਂ ਫੋਕਸ ਕਰ ਰਹੇ ਨੇ ਤੇ ਜਿਹੜੇ ਬੰਦੇ ਲੋਕਲ ਪਬਲਿਕ ਪੀਸ ਤੇ ਪਬਲਿਕ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਉਹਨਾਂ ਤੇ ਅਸੀਂ ਬਿਲਕੁਲ ਸਟ੍ਰਿਕਟ ਤਰੀਕੇ ਨਾਲ ਨੱਥ ਪਾਵਾਂਗੇ ਜੀ। ਪਬਲਿਕ ਜੀ, be active participants with us. ਤੁਸੀਂ ਸਾਡੀ ਅੱਖ ਕੰਨ ਬਣੋ, ਸਾਨੂੰ ਡਾਇਰੈਕਟਲੀ ਇਨਫੋਰਮੇਸ਼ਨ ਦਿਓ, ਮੈਨੂੰ ਡਾਇਰੈਕਟਲੀ ਇਨਫੋਰਮੇਸ਼ਨ ਦਿਓ, ਵੀਲ ਐਕਟ।